ਪਿੰਡ ਚੱਲਿਆ ਟਰੈਕਟਰ। ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ 'ਚ। ਤੇ ਮਿੱਤਰੋ, ਇਸ ਮਹੀਨੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਮਹਾਰਾਜ ਦੀ ਕਿਰਪਾ ਨਾਲ ਕਾਫੀ ਵਧੀਆ ਸੇਲ ਹੋਈ ਆ ਨਵੇਂ ਟਰੈਕਟਰਾਂ ਦੀ। ਠੀਕ ਹੈ ਜੀ, ਅੱਜ ਆਪਾਂ ਹੋਰ ਦੇਣ ਲੱਗੇ ਇੱਕ ਟਰੈਕਟਰ Indo Farm 3055, ਜਿਹੜਾ 4 ਸਪੀਡਾਂ ਵਾਲਾ ਜੀ। ਠੀਕ ਹੈ ਜੀ, ਤੇ ਮੇਰੇ ਆਈਡੀ ਦੇ ਹਿਸਾਬ ਨਾਲ ਇਸ ਮਹੀਨੇ ਦਾ ਆਪਣਾ 10ਵਾਂ ਆਪਣੀ 11ਵਾਂ ਟਰੈਕਟਰ ਚੱਲਿਆ। ਤੇ ਆ ਦੇਖੋ ਬੰਦੇ ਸਾਡੇ ਤਿਆਰ ਬਰ ਤਿਆਰ ਖੜੇ ਆ। ਠੀਕ ਹੈ ਜੀ, ਟਰੈਕਟਰ ਲੈਣ ਅੱਜ ਬਹੁਤ ਵੀਰ ਆਏ ਹੋਏ ਆ। ਦੇਖੋ ਮੇਰੇ ਹਿਸਾਬ ਨਾਲ 10-11 ਵੀਰ ਆਏ ਹੋਏ ਆ। ਬਾਕੀ ਸਾਡੇ ਬਾਲਾ ਜੀ, ਹੋਰ ਜੋਤ ਬਾਲਾ ਵੀਰੇ, ਕਿਆ ਹਾਲ ਹੈ ਵੀਰੇ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਹੀ ਖੜ ਕੇ ਠੰਡੇ ਜਿਹੇ ਹੋ ਗਏ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਉਹ ਥੋੜੀ ਧੁੱਪਾਂ ਲੱਗ ਗਈ ਨਾ।
ਹਾਂ ਬਾਈ, ਦੋਹੇ ਦੋਹੇ ਬੰਦੇ ਅੱਧੀਆਂ ਬਾਹਾਂ ਚ ਆਉਗੇ, ਇਹ ਗਰਮੀ ਜ਼ਿਆਦਾ ਮੰਨਦੇ ਆ।
ਧੁੱਪਾਂ ਬਹੁਤ ਆ।
ਠੀਕ ਆ, ਹੋਰ ਬਾਈ ਕੋਈ ਜਾਣਕਾਰੀ ਦੇਣੀ ਟਰੈਕਟਰ ਬਾਰੇ ਕੁਛ?
ਨਾ ਨਾ, ਹੁਣ ਤਾਂ ਬਸ ਤੁਸੀਂ ਦੇਖੋ, ਹਾਰ ਪਾ ਹਾਰ ਚੱਲ ਰਿਹਾ ਡੇਲੀ।
ਹਾਂ, ਜਿੱਦਾਂ ਦੀ ਬਾਈ ਜੋਤ ਨੇ 3048 ਦੀ ਵੀਡੀਓ ਪਾਈ ਨਾ ਬਣਾ ਕੇ, ਹਾਂ ਉਦੋਂ ਦੀ ਬਹਿ ਜਾ ਬਹਿ ਜਾ ਕਰਾਈ ਪਈ ਆ।
ਉਹ ਐ ਨਾ ਬੋਲ ਰਿਹਾ ਸਵਰਾਜ ਵੀ ਆਪਣੇ ਕੋਲ ਆ।
ਹੈਂ ਨੋ ਜੀ, ਬਾਕੀ ਇੱਧਰ ਕਰਾਉਣੇ ਮੁਲਾਕਾਤ। ਅੰਮਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਜੀ ਟਰੈਕਟਰ ਦੇਣ ਲੱਗੇ ਨਵਾਂ ਅੱਜ? ਹੈ ਜੀ, ਠੀਕ ਹੈ ਜੀ।
ਹਾਂ, ਅੱਜ ਟਰੈਕਟਰ ਵਧਾਈਆਂ ਕਰਤੀਆਂ, ਕੰਪਨੀ ਵਾਲੇ ਆਏ ਹੋਏ ਆ।
ਅੱਛਾ ਜੀ, ਕੰਪਨੀ ਵਾਲੇ ਨਾਲ।
ਕੱਦੀ ਲੜਾਈ ਉਹਨਾਂ ਨਾਲ ਚੱਲਦੀ ਪਹਿਲਾਂ ਕੰਪਨੀ ਵਾਲਿਆਂ ਨਾਲ।
ਅੱਛਾ ਜੀ,
ਕਹਿੰਦੇ ਆਊਟ ਏਰੀਆ ਟਰੈਕਟਰ ਨਹੀਂ ਦੇਣਾ, ਸਾਨੂੰ ਰੋਕੀ ਜਾਂਦੇ ਆ।
ਵੀ ਦੂਏ ਏਰੀਏ 'ਚ ਨਹੀਂ ਦੇਣਾ।
ਹਾਂ, ਤੇ ਹੋਰ ਡੀਲਰਾਂ ਕੰਮ ਖੁੱਲ੍ਹਾ ਛੱਡਿਆ ਵਾ।
ਹਾਂ, ਉੱਪਰ ਨਹੀਂ ਚੱਲਦਾ ਕੰਮ।
ਤਿੰਨ ਟਰੈਕਟਰ ਸਾਡੇ ਇਹਨਾਂ ਨੇ ਮਿਸ ਕਰਵਾਤੇ।
ਅੱਛਾ,
ਫਲਾਣੀ ਜਗ੍ਹਾ ਟਰੈਕਟਰ ਨਾ ਦਿਓ, ਉੱਥੇ ਟਰੈਕਟਰ ਨਾ ਦਿਓ, ਫੋਨ ਹੀ ਆਉਂਦਾ, ਉੱਥੇ ਟਰੈਕਟਰ ਨਹੀਂ ਦੇਣਾ।
ਹਾਂ ਠੀਕ ਆ।
ਮੈਂ ਕਿਹਾ ਤੁਸੀਂ ਕਹੀ ਜਾਂਦੇ ਟਰੈਕਟਰ ਦਾ ਦੇਣਾ ਨਹੀਂ, ਉਹ ਪੁੱਛੀ ਜਾਂਦੇ ਟਰੈਕਟਰ ਬਿੱਲ ਕਿੰਨੇ ਕਰ ਦਈਏ।
ਹਾਂ, ਬਿੱਲ ਕਿੰਨੇ ਕਰਦੇ? ਹਾਂ, ਉਹ ਤਾਂ ਹੋਊਗਾ ਜੀ ਹੁਣ।
ਹੁਣ ਲੈ ਕੇ ਵੇਚਣੇ ਵੀ ਤਾਂ ਹੈ ਉਹ ਆਪਾਂ ਨੇ। ਤੇ ਚਲੋ ਕਹਿੰਦਾ ਤੁਹਾਡੇ ਨਾਲ ਆ।
ਠੀਕ ਹੈ ਜੀ।
ਤੁਹਾਡੇ ਵੀਰੇ ਰੇਟ।
ਤੇ ਬਾਈ ਅੱਜ ਸਾਡੇ ਇੱਕ ਪੁਰਾਣੇ ਕਸਟਮਰ ਆਏ ਹੋਏ ਆ, ਸੈ ਕਸਟਮਰ ਬਾਅਦ ਚ, ਪਹਿਲਾਂ ਸਾਡੇ ਨਾਲ ਰਿਸ਼ਤੇਦਾਰੀ ਪੈਂਦੀ ਆ। ਠੀਕ ਹੈ, ਕਰਨਵੀਰ ਦਾ ਮਾਸੜ ਆ ਸਗਾ, ਠੀਕ ਆ, ਸਗਾ ਮਾਸੜ। ਠੀਕ ਆ। ਤੇ ਬਾਈ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਟਰੈਕਟਰ ਹੈਗਾ ਬਹੁਤ ਵਧੀਆ ਜੀ ਇਹ, ਐਵਰੇਜ ਵੀ ਬਹੁਤ ਘੱਟ ਹੈ ਜੀ ਬਿਲਕੁਲ, ਤੇ ਖੜਾ ਹੋਣ ਦਾ ਮਤਲਬ ਨਹੀਂ ਜੀ।
ਅੱਛਾ,
ਤੇ ਟਰੈਕਟਰ ਅਸੀਂ ਲੈ ਗਏ ਤੇ ਜੀ।
ਐ ਬਾਈ ਐਵਰੇਜ ਤੁਸੀਂ ਗਲਤ ਕਹਿਤਾ, ਐਵਰੇਜ ਵੱਧ ਕਹਿਣੀ ਆ।
ਹਾਂਜੀ ਹਾਂਜੀ, ਐਵਰੇਜ ਵੱਧ ਹੈ ਜੀ, ਤੇ ਟਰੈਕਟਰ ਖੜਾ ਹੋਣ ਦਾ ਮਤਲਬ ਨਹੀਂ ਇਹ ਜੀ।
ਹਾਂ ਹਾਂ, ਮੇਰੇ ਹਿਸਾਬ ਨਾਲ ਤੁਹਾਨੂੰ ਹੋ ਗਏ ਟਰੈਕਟਰ ਗਏ ਨੂੰ 4-5 ਮਹੀਨੇ।
ਹਾਂਜੀ ਹਾਂ,
ਕਿੰਨਾ ਕੁ ਚਲਾ ਲਿਆ ਟਰੈਕਟਰ ਜੀ?
ਸਾਢੇ 100 ਘੰਟਾ ਚੱਲ ਗਿਆ।
100 ਘੰਟਾ ਚੱਲ ਗਿਆ।
ਹਾਂਜੀ ਹਾਂ,
ਠੀਕ ਹੈ, ਇੰਨੇ ਤੁਹਾਨੂੰ ਬਹੁਤੀ ਜ਼ਿਆਦਾ ਬਾਅਦ ਲੋੜ ਵੀ ਨਹੀਂ ਪਈ ਚਲਾਉਣ ਦੀ।
ਲੋੜ ਵੀ ਨਹੀਂ ਪਈ ਜੀ।
ਠੀਕ ਹੈ ਜੀ,
ਤੇ ਅਸੀਂ 11 ਫਾਲ ਇਹਨਾਂ ਰਿੰਗਾਂ ਵਾਲੇ ਜੀ ਹੈ 13 ਏ, ਅਸੀਂ 13 ਵੀ ਲਾ ਲਏ, ਉੱਪਰ ਨੂੰ ਮਿੱਟੀ ਕੱਢਤੀ ਉਹਦੇ ਵਿੱਚ ਨੂੰ ਦੇਖ ਲਓ ਜੀ, ਵੀ ਇੰਨਾ ਜ਼ੋਰ ਹੈ ਟਰੈਕਟਰ ਦਾ, ਮਤਲਬ ਹੀ ਨਹੀਂ।
ਠੀਕ ਹੈ ਜੀ। ਹਾਂਜੀ, ਠੀਕ ਠੀਕ ਹੈ ਜੀ। ਬਾਕੀ ਬਾਈ ਸਾਡੇ ਲੋਕਲੇ ਪਿੰਡ ਆ ਮਗਰੋੜ, ਬਾਹਰੇ ਬਾਹਰ ਘਰ ਆ।
ਹਾਂਜੀ
ਜਿਹਨੇ ਕੋਈ ਟਰੈਕਟਰ ਦਾ ਜਾ ਕੇ ਦੇਖਣਾ, ਡੈਮੋ ਵੀ ਲੈਣਾ ਤਾਂ ਬਾਈ ਤੁਸੀਂ ਦੇਣਾ, ਕੋਈ ਆ ਗਿਆ ਮੇਰਾ ਬੰਦਾ।
ਹਾਂਜੀ, ਆ ਸਕਦਾ ਜੀ। ਹਾਂਜੀ ਹਾਂ, ਅੱਜ ਭੇਜ ਦਿਓ, ਭੇਜ ਦਿਓ, ਜਦ ਮਰਜ਼ੀ ਫੋਨ ਕਰਕੇ ਆ ਜਾਇਓ।
ਠੀਕ ਆ। ਹਾਂ ਹਾਂ, ਸਾਰੇ ਸੰਦ ਖੜੇ ਆ ਘਰਾਂ।
ਹਾਂਜੀ, ਜਿਹੜੇ ਮਰਜ਼ੀ ਚਲਾ ਕੇ ਦੇਖੀ ਜਾਓ ਜੀ।
ਠੀਕ ਹੈ ਜੀ। ਤੇ ਹਾਂ ਹਾਂ, ਤੇ ਬਾਕੀ ਤੁਸੀਂ ਵੀ ਆਹੀ ਲੈ ਕੇ ਤੁਹਾਨੂੰ ਦੂਆ ਦਿੱਤਾ ਤਾਂ 2 ਸਪੀਡ ਵਾਲਾ ਹਨਾ?
ਹਾਂਜੀ ਹਾਂ, 2 ਸਪੀਡ। ਹਾਂਜੀ ਹਾਂ, ਹਾਂਜੀ 3 ਸਪੀਡ ਵੀ ਠੀਕ ਹੈ, 2 ਸਪੀਡ ਠੀਕ ਹੈ, ਜਿਹੜਾ ਬੰਦੇ ਨੂੰ ਫਿੱਟ ਬਹਿੰਦਾ ਬਹੁਤ।
2 ਸਪੀਡ ਵਾਲਾ ਦਿੱਤਾ ਤਾਂ। ਠੀਕ ਹੈ ਜੀ। 2 ਸਪੀਡਾਂ ਵਾਲੇ ਦਾ ਵੀ ਤੋਰਾ ਆਪਣਾ ਬਹੁਤ ਜਾਇਜ਼ ਆ ਜੀ।
ਹਾਂਜੀ ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂ ਠੀਕ ਹੈ ਜੀ। ਆ ਜਾਓ ਆਪਾਂ ਉਹ ਦਈਏ ਫੋਟੋ ਦਈਏ ਚਾਬੀ ਲਓ ਜੀ।
ਲੋ ਜੀ ਬਾਈ, ਚਾਬੀ ਲੱਗੇ ਦੇਣ। ਮੁਬਾਰਕਾਂ ਜੀ, ਅੱਜ ਬੰਦੇ ਮਹਾਰਾਜ ਦੀ ਕਿਰਪਾ ਨਾਲ ਖਾਸੇ ਆਪਣੇ ਕੋਲ ਹੋਏ ਵੇ। ਦੇਖੋ ਜੀ, ਪੂਰੇ ਨਾਲ ਯਾਰ ਦੋਸਤ ਰਿਸ਼ਤੇਦਾਰ ਵੀ ਸਾਰੇ ਪਹੁੰਚੇ ਹੋਏ ਆ ਜੀ। ਲਓ ਜੀ, ਉੱਧਰ ਹੋ ਜਾਓ ਜੀ, ਦੋ ਜਣੇ ਇੱਧਰ ਖੜ ਜਾਓ ਜੀ।
ਬਰਾਬਰ ਬਰਾਬਰ ਹੋ ਜਾਣਾ।
ਲੋਟ ਨਹੀਂ ਆ ਰਹੀ ਸੈਟਿੰਗ ਹੈ।
ਬਸ ਠੀਕ ਹੈ ਜੀ, ਆ ਗਏ ਸਾਰੇ, ਆ ਗਏ ਵੀਰੇ।
ਤੋ ਬਾਈ
ਓਕੇ,
ਫੋਟੋ ਤਿੰਨ ਚਾਰ ਖਿੱਚੀ ਜਰਾ।
ਮੁਬਾਰਕਾਂ ਕਾਲੇ ਬਾਈ ਨੂੰ, ਅੰਕਲ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਖਿੱਚ ਲਈਆਂ, ਖਿੱਚ ਲਈਆਂ।
ਮੁਬਾਰਕਾਂ ਜੀ ਟਰੈਕਟਰ ਲੈਣ ਵਾਲਿਆਂ ਨੂੰ ਬਹੁਤ ਬਹੁਤ, ਵੇਚਣ ਵਾਲਿਆਂ ਨੂੰ ਵੀ।
ਬਹੁਤ ਬਹੁਤ ਮੁਬਾਰਕਾਂ ਸਾਡੇ ਕਾਲੇ ਬਾਈ ਨੂੰ।
ਮੁੰਡ ਵਾਲੇ ਵੀਰ
ਲੋ ਜੀ, ਕਿਹਨਾਂ ਨੇ ਲਿਆ ਬਾਈ ਟਰੈਕਟਰ? ਟਰੈਕਟਰ ਕਿਹਨਾਂ ਨੇ ਲਿਆ, ਕਿਹੜੇ ਬਾਈ ਇਹਨਾਂ ਨੇ?
ਇਹ ਕਾਲੇ ਬਾਈ ਨੇ, ਗੁਰਮੇਲ ਸਿੰਘ।
ਠੀਕ ਹੈ ਜੀ, ਠੀਕ ਹੈ ਜੀ, ਮੁਬਾਰਕਾਂ ਵੀਰੇ ਤੁਹਾਨੂੰ। ਕਿਹੜੇ ਪਿੰਡ ਚੱਲਿਆ ਵੀਰੇ ਟਰੈਕਟਰ?
ਇੱਧਰ ਪੁੱਛੋ ਮਾੜਾ ਜਿਹਨਾਂ ਨੇ ਪੈਸੇ ਲਾਏ ਆ ਬਾਪੂ ਜੀ ਨੇ, ਗੁਰਮੇਲ ਸਿੰਘ, ਇਹਨਾਂ ਨੂੰ ਪੁੱਛੋ।
ਸੌੜਾ। ਲਿਆਓ ਜੀ ਲਿਆਓ। ਠੀਕ ਹੈ ਜੀ। ਤੇ ਤੁਸੀਂ ਇੰਡੋ ਫਾਰਮ ਲਿਆ ਜੀ ਟਰੈਕਟਰ, ਕਿਵੇਂ ਲੱਗਿਆ ਤੁਹਾਨੂੰ, ਠੀਕ ਲੱਗਿਆ ਜੀ?
ਹਾਂਜੀ, ਵਧੀਆ ਵਧੀਆ।
ਠੀਕ ਹੈ ਜੀ। ਪਹਿਲਾਂ ਵੀ ਦੇਖਿਆ ਕਿਤੇ ਚੱਲਦਾ ਟਰੈਕਟਰ ਕਿਸੇ?
ਪਹਿਲਾਂ ਚੱਲਦਾ, ਹੁਣ ਦੇਖੂਗੇ, ਹੋਰ ਤਾਂ ਸੜਕ ਪਰ ਚੱਲਦੇ ਦੇਖਦੇ ਹੀ ਐ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹੁਣ ਆ ਚੱਲਦਾ ਦੇਖੂਗੇ। ਪਹਿਲਾਂ ਆਪਾਂ ਚਲਾ ਰਹੇ ਨਿਊ ਹਾਲੈਂਡ,
ਪਹਿਲਾਂ ਹੋਲੈਂਡ ਹੈ ਜੀ। ਅੱਛਾ ਜੀ।
ਇੱਕ ਸੋਨਾਲੀਕਾ, ਹੁਣ ਇਹਦਾ ਵੀ ਨਜ਼ਾਰਾ ਦੇਖ ਲੈਂਦੇ।
ਕਿੰਨਾ ਮਾਡਲ ਅੰਕਲ ਉਹ ਆਪਣਾ ਜਿਹੜਾ ਹਾਲੈਂਡ ਤੁਹਾਡੇ ਕੋਲ?
ਚਾਰ
2004 ਮਾਡਲ ਹੈ, ਪੂਰਾ ਸਾਂਭਿਆ ਵਾ ਅੰਕਲ ਨੇ ਹੁਣ ਤੱਕ ਟਰੈਕਟਰ ਦਾ।
ਚਲੋ ਬਾਕੀ ਤੁਹਾਨੂੰ ਪਤਾ ਲੱਗੇ ਜਾਣਾ ਚਲਾਏ ਤੇ ਜੀ, ਠੀਕ ਨੇ।
ਆ ਚਲਾਉਂਗੇ, ਫਿਰ ਹੋਰ ਕਿਸੇ ਨੂੰ ਵੀ ਲਿਆਉਂਗੇ ਨਾਲ।
ਚਲੋ ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮੁਬਾਰਕਾਂ ਸਭ ਨੂੰ, ਧੰਨਵਾਦ ਜੀ ਸਾਰਿਆਂ ਦਾ। ਲੋ ਜੀ ਬਾਈ, ਟਰੈਕਟਰ ਲੱਗਿਆ ਆਪਾਂ ਤੋਰਨਾ। ਇੱਕ ਵੀਰ ਆਪਣਾ ਹੋਰ ਆਇਆ ਵਾ, ਉਹਦਾ ਵੀ YouTube ਤੇ ਚੈਨਲ, ਉਹ ਵੀ ਟਰੈਕਟਰ ਦੀ ਵੀਡੀਓ ਬਣਾ ਰਿਹਾ ਨਾਲ ਦੀ ਨਾਲ। ਲੋ ਬਾਈ, ਆਪਣਾ ਸੋੜਾ ਪਿੰਡ ਚੱਲਿਆ ਟਰੈਕਟਰ। ਲਓ ਜੀ, ਠੀਕ ਆ ਵੀਰੇ। ਤੇ ਇੱਕ ਆਪਣੇ ਵੀਰ ਹੋਰ ਆਏ ਹੋਏ ਨੇ ਸੋਨਾਲੀਕਾ ਦੇਖਣ ਟਰੈਕਟਰ। ਇਸ ਮਹੀਨੇ ਆਪਣੇ ਕੋਲ ਬਾਈ ਆਪਾਂ ਨੇ ਟਰੈਕਟਰ ਸਿੱਧੇ ਘੱਟ ਖਰੀਦੇ ਆ, ਆਪਣੇ ਕੋਲੋਂ ਵਿੱਚ ਟਰੈਕਟਰ ਬਹੁਤ ਆ ਗਏ। ਇੱਕ ਆਪਣੇ ਕੋਲ 735 ਆ ਗਿਆ ਜੀ, ਇੱਕ ਆਪਣੇ ਕੋਲ 724 ਆਇਆ ਸਵਰਾਜ, ਤੇ ਇੱਕ ਆਪਣੇ ਕੋਲ ਛੋਟਾ ਮੈਸੀ ਆ, ਠੀਕ ਹੈ ਜੀ। ਆਪਣੇ ਕੋਲ ਇੱਕ 4x4 Sonalika ਜੀ, 21 ਮਾਡਲ ਆ, ਉਹਦੇ ਵੀ ਵੀਰ ਆਏ ਹੋਏ ਨੇ, ਗਾਹਕ ਟਰੈਕਟਰ ਦੇਖ ਰਹੇ ਨੇ। ਤੇ ਬਾਕੀ ਇੱਧਰ ਬਾਈ, ਇੱਧਰ ਵੀ ਤਿਆਰੀ ਹੋ ਗਈ ਆਪਣੇ ਨਾਲ ਏਜੰਸੀ ਦੀ, ਆਪਣੇ ਗੁਆਂਢੀ ਸੋਨਾ ਆਪਣੇ ਜੌਂਡੀਅਰ, ਇਹ ਵੀ 2-4 ਦਿਨ ਦੇ ਵਿੱਚ ਵਿੱਚ ਆ ਜਾਣੇ ਅੰਦਰ, ਸਾਰੇ ਕੈਬਨ ਕੂਬਨ ਲੱਗ ਗਏ, ਫਿਟਿੰਗ ਹੋ ਗਈ। ਟਰੈਕਟਰ ਆਪਣੇ ਕੋਲ ਆਏ ਸੀ ਬਾਈ ਪਿਛਲੇ ਮਹੀਨੇ, ਸਿਰਫ 2 ਟਰੈਕਟਰ ਰਹਿ ਗਏ। ਟਰੈਕਟਰ ਆਪਣੇ ਕੋਲ ਇਸ 10-10 5-5 ਕਰਕੇ 2 ਵਾਰ ਟਰੈਕਟਰ ਆ ਲਏ ਇਸ ਮਹੀਨੇ। ਤੇ ਜਾਣੀ ਕਿ ਜਿੱਦਾਂ ਸਾਨੂੰ ਹੁੰਦਾ ਵੀ ਮਹੀਨੇ ਦੇ ਸਾਡੇ 4 ਵਿਕ ਜਾਣ, 3 ਵਿਕ ਜਾਣ, 5 ਵਿਕ ਜਾਣ, ਸਾਨੂੰ ਇੰਨੀ ਕੁ ਉਮੀਦ ਹੁੰਦੀ ਆ। ਪਰ ਇਸ ਮਹੀਨੇ ਸਾਡੀ ਉਮੀਦ ਤੋਂ ਦੁੱਗਣਾ ਕੰਮ ਹੋ ਗਿਆ, ਸਮਝ ਲਓ ਵੀ ਉਮੀਦ ਤੋਂ ਦੁੱਗਣਾ ਇੱਦਾਂ ਹੋ ਗਿਆ ਵੀ ਅਸੀਂ 10 ਤੋਂ ਪਲੱਸ ਟਰੈਕਟਰ ਵੇਚਤੇ। ਉਮੀਦ ਹੈਗੀ ਹੈ ਵੀ ਅੱਜ 29 ਤਰੀਕ ਹੈ, ਸ਼ਾਇਦ ਅਸੀਂ 2 ਟਰੈਕਟਰ ਹੋਰ ਦੇ ਦਈਏ, ਠੀਕ ਹੈ ਜੀ। ਤੇ ਬਾਕੀ ਦੇਖਦੇ ਹਾਂ, ਬਾਕੀ ਜਿੱਦਾਂ ਮਹਾਰਾਜ ਕਰੂਗਾ ਉੱਦਾਂ ਠੀਕ ਹੈ, ਠੀਕ ਹੈ ਜੀ। ਤੇ ਬਾਈ ਨੇ ਫੇਰ ਖੜ੍ਹ ਗਏ, ਉਹ ਦੇਖੋ ਤੇ ਮੈਨੂੰ ਲੱਗਦਾ ਦੁਬਾਰਾ ਵੀਡੀਓ ਵੂਡੀਓ ਬਣਾਉਣਗੇ। ਇੱਕ ਵੀਰ ਨਾਲ ਆਇਆ, ਉਹਦਾ ਵੀ ਵੀਰ ਦਾ ਮੈਂ ਦੇਖਿਆ ਕਾਫੀ ਚੰਗੇ ਫੋਲੋਅਰ ਨੇ YouTube 'ਤੇ, ਤੇ ਮੈਂ ਜਾਣਦਾ ਤਾਂ ਹੈ ਨਹੀਂ ਵੀਰ ਨੂੰ ਕਿੱਥੋਂ ਦਾ। ਬਾਕੀ ਆਪਣੇ ਕੋਲ ਇੱਕ ਸੋਨਾਲੀਕਾ ਵੀ ਬਾਈ ਕੱਲ੍ਹ ਕੱਟ ਹੋਇਆ ਏ, ਕੱਲ੍ਹ ਆਪਾਂ ਨੇ ਦਿੱਤਾ ਜਿਹੜਾ ਟਰੈਕਟਰ। 5 ਮਾਡਲ ਹੈ ਨਾ, ਸੌਰੀ 4 ਮਾਡਲ ਹੈ, ਟਾਇਰ ਹੈਗੇ 60 65 ਪੈਸੇ, ਸੋਨਾਲੀਕਾ 60 ਹੈ, ਵਧੀਆ ਟਰੈਕਟਰ ਹੈ, ਇੰਜਨ ਗੇਅਰ ਦਾ ਬਹੁਤ ਕਾਇਮ ਹੈ ਟਰੈਕਟਰ। ਠੀਕ ਹੈ ਜੀ। ਇੱਕ ਕਸਟਮਰ ਹੋਰ ਆਏ ਨੇ ਆਪਣੇ ਕੋਲ ਟਰੈਕਟਰ ਦੇਖਣ, ਤੇ ਉਹਦਾ ਬਾਪੂ ਦਿਖਾ ਰਿਹਾ ਬਾਈ ਟਰੈਕਟਰ। ਤੇ ਇਸ ਮਹੀਨੇ ਬਾਈ ਲਗਭਗ ਸਾਰੀ ਏਜੰਸੀਆਂ ਦੀ ਸੇਲ ਟਰੈਕਟਰ ਦੀ ਵਧੀਆ ਹੋਈ ਆ। ਸਵਰਾਜ ਵੀ ਸਾਡੇ ਇਸ ਮਹੀਨੇ ਵਧੀਆ ਵਿਕਿਆ ਤੇ ਸੋਨਾਲੀਕਾ ਵੀ ਦੇ ਵੀ ਟਰੈਕਟਰ ਵਿਕੇ ਨੇ। ਤੇ ਬਾਕੀ ਹੁਣ ਕੰਪੀਟੀਸ਼ਨ ਹੋਰ ਆ ਜਾਣਾ ਬਾਈ ਨਾਲ ਜੌਂਡੀਅਰ, ਫਿਰ ਕੰਪੀਟੀਸ਼ਨ ਇੰਨਾ ਹੋ ਜਾਣਾ ਜਿੰਨੀਆਂ ਏਜੰਸੀਆਂ ਵਧੀ ਜਾਂਦੀਆਂ ਉਹ ਹਿਸਾਬ ਨਾਲ ਕੰਪੀਟੀਸ਼ਨ ਵਧੀ ਜਾਂਦਾ। ਠੀਕ ਹੈ ਜੀ। ਬਾਕੀ ਚਲੋ ਗਾਹਕ ਦੀ ਆਪਣੀ ਇੱਛਾ ਹੁੰਦੀ ਵੀ ਕਿਹੜਾ ਟਰੈਕਟਰ ਲੈਣਾ। ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹਰੇਕ ਵੀਡੀਓ 'ਚ ਕਹਿੰਦੇ ਵੀ ਟਰੈਕਟਰ ਕੋਈ ਮਾੜਾ ਨਹੀਂ ਹੈਗਾ, ਹਰੇਕ ਟਰੈਕਟਰ ਆਪਣੇ ਆਪਣੇ 'ਚ ਚੰਗਾ ਏ। ਕਿਸੇ ਟਰੈਕਟਰ ਦਾ ਰੇਟ ਘੱਟ ਆ, ਕਿਸੇ ਟਰੈਕਟਰ ਦਾ ਜਿਹਦਾ ਰੇਟ ਵੱਧ ਹੈ ਬਾਈ ਉਹਦਾ ਇਹ 'ਚ ਉਨੇ ਗੁਣ ਵੀ ਹੈਗੇ ਨੇ। ਠੀਕ ਹੈ ਜੀ। ਤੇ ਜਿੱਦਾਂ ਆਪਣੇ ਟਰੈਕਟਰ ਥੋੜ੍ਹਾ ਰੇਟ ਘੱਟ ਆ ਦੂਏ ਟਰੈਕਟਰਾਂ ਨਾਲੋਂ। ਠੀਕ ਹੈ ਜੀ। ਬਾਕੀ ਟਰੈਕਟਰ ਕਿਸੇ ਪੱਖ ਤੋਂ ਮਾੜਾ ਨਹੀਂ ਹੈ, ਇੰਜਣ ਗੇਅਰ ਦਾ ਤੁਹਾਨੂੰ ਪਤਾ ਹੈ ਵੀ ਕੁਆਲਿਟੀ ਵੀ ਠੀਕ ਆ ਟਰੈਕਟਰ ਦੀ, ਤੇਲ ਖਰਚਾ ਵੀ ਜਾਇਜ਼ ਆ। ਠੀਕ ਹੈ ਨੀ। ਬਾਕੀ ਚਲੋ ਤੁਹਾਨੂੰ ਪਤਾ ਹੀ ਆਪਾਂ ਇੱਕੋ ਗੱਲ ਵਾਰ-ਵਾਰ ਨਹੀਂ ਕਹਿਣਾ ਚਾਹੁੰਦੇ, ਤੇ ਆਪਾਂ ਉਹੀ ਗੱਲ ਕਹਿੰਦੇ ਵੀ ਜਿਹਨੂੰ ਜਿਹੜਾ ਟਰੈਕਟਰ ਵਧੀਆ ਲੱਗਦਾ, ਚੰਗਾ ਲੱਗਦਾ, ਉਹੀ ਟਰੈਕਟਰ ਲੈਣਾ ਚਾਹੀਦਾ। ਕਿਸੇ ਦੇ ਕਹੇ 'ਤੇ ਜਾਂ ਕਿਸੇ ਨੂੰ ਦੇਖ ਕੇ ਨਹੀਂ ਕਦੇ ਵੀ ਚੀਜ਼ ਲੈਣੀ ਚਾਹੀਦੀ। ਜਿਹੜੀ ਤੁਹਾਨੂੰ ਆਪ ਨੂੰ ਚੰਗੀ ਲੱਗਦੀ, ਜਿਹੜਾ ਤੁਹਾਨੂੰ ਮਨ ਲੱਗਦਾ ਵੀ ਆਹ ਚੀਜ਼ ਹਾਂ ਵਾਕਈ 'ਚ ਵਧੀਆ, ਹਮੇਸ਼ਾ ਉਹੀ ਚੀਜ਼ ਲਓ ਜੀ। ਠੀਕ ਨਹੀਂ ਜੀ।